ਜੀ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਕੁਨਾਲ।
ਹਾਂਜੀ ਸਰ, ਤੁਸੀਂ ਅੱਜ ਮੀਡੀਆ ਨੂੰ ਬੁਲਾਇਆ, ਕਿਸ ਵਾਸਤੇ ਬੁਲਾਇਆ, ਕੀ ਵਿਸ਼ਾ, ਕੀ ਗੱਲਬਾਤ ਹੋਈ ਹੈ?
ਮੇਰੀ ਵਾਈਫ ਦੇ ਉਹ ਆਏ ਸੀਗੇ, ਮਦਰਸ ਆਏ ਸੀ ਉਹਨਾਂ ਨੂੰ ਲੈਣ ਵਾਸਤੇ। ਮੈਂ ਉਹੀ ਕਿਹਾ ਕਿ ਉਹਨਾਂ ਨੂੰ ਵੀ ਲਿਖ ਕੇ।
ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋਇਆ?
3 ਮੰਥ ਹੋਣ ਵਾਲੇ ਕੰਪਲੀਟ।
ਮੈਰਿਜ ਤੁਹਾਡੀ ਫੈਮਿਲੀ ਦੀ ਰਜ਼ਾਮੰਦੀ ਨਾਲ ਹੋਈ ਸੀ ਜਾਂ ਕਿੱਦਾਂ ਹੋਈ ਸੀ?
ਨਹੀਂ, ਫੈਮਿਲੀ ਦੀ ਰਜ਼ਾਮੰਦੀ ਨਾਲ ਨਹੀਂ ਹੋਈ ਸੀ। ਲਵ ਮੈਰਿਜ ਕਰਾਈ ਸੀ ਆਪਾਂ।
ਲਵ ਮੈਰਿਜ ਹੋਈ। ਠੀਕ ਹੈ, ਤੇ ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਮਦਰ ਇਨ ਲਾ ਤੁਹਾਡੇ ਲੈਣ ਆਏ ਨੇ ਵਾਈਫ ਨੂੰ ਤੁਹਾਡੇ, ਤੇ ਕਿੰਨੇ ਬਾਅਦ ਮਹੀਨੇ ਬਾਅਦ ਲੈਣ ਆਏ ਨੇ?
ਹਾਂਜੀ। 3 ਮੰਥ ਹੋਣ ਵਾਲੇ ਆ।
ਤੇ ਕਿੱਦਾਂ ਹੁਣ ਉਹ ਰਜ਼ਾਮੰਦੀ ਹੋ ਗਈ ਹੋਈ ਹੈ ਜਾਂ ਕਿਵੇਂ, ਤੁਹਾਨੂੰ ਕੀ ਲੱਗਦਾ ਹੈ?
ਰਜ਼ਾਮੰਦੀ ਬਸ ਉਹ ਰੱਖੜੀ ਦਾ ਕਹਿ ਕੇ ਆਏ ਕਿ ਰੱਖੜੀ ਹੈ ਸਾਡੀ ਫੈਮਿਲੀ, ਆਪਾਂ ਰਜ਼ਾਮੰਦੀ ਹੋ ਗਏ ਹਾਂ। ਆਪਾਂ ਬਸ ਇਹੀ ਕਿਹਾ ਕਿ ਤੁਸੀਂ ਲਿਖ ਕੇ ਲੈ ਜਾਓ ਵੀ ਸਾਡੇ ਕੋਲ ਵੀ ਕੱਲ੍ਹ ਨੂੰ ਕੋਈ ਐਵੀਡੈਂਸ ਹੋਣਾ ਚਾਹੀਦਾ ਹੈ।
ਮਤਲਬ ਤੁਸੀਂ ਡਾਊਟਫੁਲ ਹੋ ਕਿ ਇੱਕਦਮ ਲੈਣ ਆਏ ਹੈਗੇ ਆ, ਨਾਲ ਡੈਡੀ ਵੀ ਨਹੀਂ ਆਏ, ਫੈਮਿਲੀ 'ਚ ਕੋਈ ਮੈਂਬਰ ਨਹੀਂ ਹੈਗਾ।
ਹਾਂਜੀ, ਡਾਊਟ ਆ। ਕਿਉਂਕਿ ਹਾਂਜੀ, ਕਿਉਂਕਿ ਪਹਿਲੇ ਧਮਕੀਆਂ ਦਿੰਦੇ ਸੀ ਨਾ, ਆਪਾਂ ਕੁੜੀ ਮਰਵਾ ਦਾਂਗੇ, ਮੁੰਡੇ ਨੂੰ ਮਰਵਾ ਦਾਂਗੇ, ਇਸ ਲਈ ਸਾਨੂੰ ਡਾਊਟ ਹੈ।
ਇਹ ਧਮਕੀਆਂ ਕਿੰਨੀ ਚਿਰ ਪਹਿਲਾਂ ਦੀ ਗੱਲ ਹੈ?
10 ਦਿਨ ਪਹਿਲੇ ਦੀ, ਹਫ਼ਤਾ ਪਹਿਲੇ ਦੀ।
ਫੋਨ ਤੇ ਦੇਖੋ?
ਫੋਨ 'ਤੇ।
ਕੋਈ ਰਿਕਾਰਡਿੰਗ ਵਗੈਰਾ ਹੈਗੀ ਹੈ?
ਰਿਕਾਰਡਿੰਗ ਹੈਗੀ ਹੈ।
ਹੈਗੀ ਹੈ।
ਹਾਂਜੀ।
ਕੀ ਕਹਿੰਦੇ ਸੀ?
ਵੀ ਜੇ ਮੈਂ ਮਰਵਾਉਣਾ ਹੁੰਦਾ ਮੈਂ ਉੱਥੇ ਹੀ ਮਰਵਾ ਦੂੰਗਾ, ਜੇ ਨਹੀਂ ਮੰਨਿਆ 3 ਮਹੀਨੇ 'ਚ ਮਰਵਾ ਦੂੰਗਾ, ਇੱਦਾਂ ਦੀ ਗੱਲਾਂ ਕਰਦੇ ਸੀ।
ਕਿਹਨੇ ਇਹ ਗੱਲ ਕਹੀ ਤੁਹਾਨੂੰ?
ਇਹਨਾਂ ਦੇ ਫਾਦਰ ਸਾਹਿਬ ਨੇ।
ਫਾਦਰ ਸਾਹਿਬ।
ਹਾਂਜੀ।
ਤੇ ਫਾਦਰ ਸਾਹਿਬ ਇੱਥੇ ਕਦੀ ਆਏ ਪਹਿਲਾਂ?
ਪਹਿਲੇ ਆਏ ਆ, ਦੋ ਤਿੰਨ ਵਾਰੀ ਆਏ ਆ ਘਰੇ।
ਕੀ ਗੱਲਬਾਤ ਹੋਈ ਉਹਦੇ ਜਦੋਂ?
ਵੀ ਫੋਨ 'ਤੇ ਕਹਿੰਦੇ ਸੀਗੇ ਵੀ ਆਪਾਂ ਰਜ਼ਾਮੰਦੀ ਨਾਲ ਕਰ ਲਾਂਗੇ, ਇੱਥੇ ਆ ਕੇ ਫਿਰ ਲੜਾਈ ਵਗੈਰਾ ਕਰਕੇ ਵੀ ਬਿਨਾਂ ਆਪਾਂ ਲਿਖ ਕੇ ਨਹੀਂ ਦੇਣਾ, ਇੱਦਾਂ ਕੁੜੀ ਭੇਜ ਦਿਓ ਸਾਡੇ ਨਾਲ।
ਤਾਂ ਤੁਹਾਨੂੰ ਲੱਗਦਾ ਵੀ ਅੱਜ ਦੇ ਟਾਈਮ 'ਤੇ ਜਿਹੜੇ ਸੇਫ ਹੋਣਾ ਬਹੁਤ ਜ਼ਰੂਰੀ ਹੈ?
ਹਾਂਜੀ, ਸੇਫ ਹੋਣਾ ਹੁਣ ਇੱਕ ਵਾਰੀ ਡਾਊਟ ਹੈ ਕੁੜੀ ਦੇ ਮਨ 'ਚ ਵੀ ਮੇਰੀ ਫੈਮਿਲੀ ਬੁਲਾ ਰਹੀ ਹੈ, ਮਕਰੇ ਕਹਿੰਦੇ ਮੰਮੀ ਬਿਮਾਰ ਹੈ ਕੁਛ ਵਗੈਰਾ, ਇਸ ਲਈ ਆਪਾਂ ਇੱਕ ਵਾਰੀ ਜਾ ਕੇ ਆ ਜਾਈਏ।
ਕਿਉਂਕਿ ਰੱਖੜੀ ਦੀ ਗੱਲ ਹੁੰਦੀ ਹੈ, ਰੱਖੜੀ ਦੀ ਗੱਲ ਕੀਤੀ ਜਾਂਦੀ ਹੈ, ਰੱਖੜੀ ਕਰਕੇ ਕਹਿ ਰਹੇ ਆਉਣਾ ਜਾਂ ਸਾਉਣ ਮਹੀਨਾ ਕਰਕੇ?
ਹਾਂਜੀ, ਰੱਖੜੀ ਕਰਕੇ ਕਹਿ ਰਹੇ। ਹਾਂ, ਨਹੀਂ, ਰੱਖੜੀ ਦੇ ਕਰਕੇ ਕਹਿ ਰਹੇ।
ਅੱਛਾ, ਤੇ ਫਿਰ ਕੀ ਕਹਿੰਦੇ, ਕਿੰਨੀ ਦੇਰ ਚ ਵਾਪਸ ਕਰਨਾ?
ਹਾਂਜੀ। ਰੱਖੜੀ ਦੇ ਦਿਨ 'ਚ ਆ ਜਾਓ ਕਹਿੰਦੇ, ਰੱਖੜੀ ਵਾਲੇ ਦਿਨ ਭੇਜ ਦਾਂਗੇ ਉੱਥੇ ਦੀ।
ਅੱਛਾ।
ਹਾਂਜੀ, ਸਾਡੇ ਕੋਲ ਵੀ ਪ੍ਰੂਫ ਹੋਵੇ ਕੁਛ ਤਾਂ ਅਸੀਂ ਮੀਡੀਆ ਨੂੰ ਬੁਲਾਇਆ।
ਤੁਸੀਂ ਕੀ ਮੰਗ ਕਰਦੇ?
ਅਸੀਂ ਕਹਿੰਦੇ ਕਿ ਆਪਣੀ ਜ਼ਿੰਮੇਵਾਰੀ ਤੋਂ ਲੈ ਕੇ ਜਾਵੇ, ਆਪਣੀ ਜ਼ਿੰਮੇਵਾਰੀ 'ਤੇ ਛੱਡ ਕੇ ਜਾਣ, ਕਿਉਂਕਿ ਕੁੜੀ ਪ੍ਰੈਗਨੈਂਟ ਹੈ, ਜੇ ਬੱਚੇ ਨੂੰ ਕੱਲ੍ਹ ਨੂੰ ਕੁਛ ਹੁੰਦਾ ਜਾਂ ਕੁੜੀ ਨੂੰ ਕੁਛ ਹੁੰਦਾ, ਇਹ ਜ਼ਿੰਮੇਵਾਰ।
ਜਿਵੇਂ ਕਿ ਹੁਣ ਤੁਸੀਂ ਉਹਨਾਂ ਦੇ ਹਸਬੈਂਡ ਹੋ, ਉਹਨਾਂ ਨੇ ਤੁਹਾਡੇ ਨਾਲ ਨਹੀਂ ਗੱਲ ਕੀਤੀ ਕਿ ਤੁਸੀਂ ਵੀ ਨਾਲ ਚੱਲੋ?
ਨਹੀਂ, ਉਹਨਾਂ ਨੇ ਕਿਹਾ, ਮੈਨੂੰ ਤਾਂ ਮਨਾ ਕੀਤਾ ਵੀ ਹਜੇ ਤੁਸੀਂ ਨਹੀਂ ਆਉਣਾ।
ਤੁਹਾਡੀ
ਅੱਛਾ, ਫਿਰ ਆਪਾਂ ਆਪਣੀ
ਹਾਂਜੀ।
ਵਾਈਫ ਨੇ ਕਿਹਾ?
ਹਾਂਜੀ, ਆਪਾਂ ਨੂੰ ਕਿਉਂਕਿ ਪਹਿਲੇ ਮੇਰੇ ਡੈਡੀ ਨੇ ਧਮਕੀਆਂ ਦਿੱਤੀਆਂ, ਮੈਂ ਤਾਂ ਵੈਸੇ ਨਹੀਂ ਜਾਣਾ ਹਜੇ, ਜਾਣਾ ਨਹੀਂ ਚਾਹੁੰਦਾ ਮੈਂ ਤਾਂ।
ਹੂੰ।
ਮਗਰ ਚਲੋ ਫਿਰ ਵੀ ਤੁਸੀਂ ਹੁਣ ਉਹਨਾਂ ਦੇ ਘਰ ਦੇ ਜਵਾਈ ਹੋ।
ਹਾਂਜੀ, ਪਰ ਹਜੇ ਪੂਰੀ ਤਰ੍ਹਾਂ ਐਕਸੈਪਟ ਨਹੀਂ ਕਰ ਰਹੀ ਉਹ ਮੈਨੂੰ, ਇਸ ਲਈ ਕੁੜੀ ਨੂੰ ਤਾਂ
ਠੀਕ ਹੈ ਜੀ।
ਤੇ ਜਿਹੜੇ ਤੁਹਾਡੇ ਸਹੁਰਾ ਪਰਿਵਾਰ ਆ, ਉਹਨਾਂ ਦੇ ਵਿੱਚੋਂ ਵੀ ਕੋਈ ਬੰਦੇ ਤੁਹਾਡੇ ਨਾਲ ਲੜਾਈ ਝਗੜੇ ਵਗੈਰਾ ਕਰਦੇ ਆ?
ਰੱਖੜੀ ਕਰਕੇ ਬੁਲਾਇਆ। ਹਾਂਜੀ। ਹਾਂਜੀ, ਉਹਦਾ ਭਰਾ ਛੋਟਾ ਕਹਿੰਦਾ, ਡੈਡੀ ਕਹਿੰਦਾ ਉਹਦਾ, ਕਿਉਂਕਿ ਉਹ ਤਾਂ ਹੁਣ ਫੋਨ ਕਰਦੇ ਨਹੀਂ, ਮੈਨੂੰ ਫੋਨ ਨਹੀਂ ਕਰਦੇ, ਮੇਰੀ ਮੰਮੀ ਦੇ ਫੋਨ 'ਤੇ ਕਰਦੇ ਆ ਫੋਨ, ਤੇਰੇ ਨਾਲ ਗੱਲ ਕਰਦੇ, ਮੇਰੇ ਨਾਲ ਕੋਈ ਗੱਲ ਨਹੀਂ ਕਰਦੇ।
ਤੁਹਾਡਾ ਸਹੁਰਾ ਪਰਿਵਾਰ ਕਿੱਥੇ ਕਰਕੇ ਹੈ, ਕਿੱਥੇ ਰਹਿੰਦੇ?
ਇਹ ਹੈ ਜਿੰਦ ਰੋਡ 'ਤੇ, ਹਰਿਆਣਾ, ਬਾਸ ਪਿੰਡ ਹੈ।
ਠੀਕ ਹੈ। ਕੀ ਸਹੁਰੇ ਦਾ ਕੀ ਨਾਮ ਹੈ?
ਵਜ਼ੀਰ ਸਿੰਘ।
ਸੱਸ ਦਾ ਤੁਹਾਡੀ?
ਬਾਲਾ ਦੇਵੀ।
ਹੋਰ ਫੈਮਿਲੀ 'ਚ ਕੌਣ ਕੌਣ ਹੈ?
ਛੋਟਾ ਭਰਾ ਇੱਕ ਸੰਨੀ, ਇੱਕ ਵੱਡਾ ਭਰਾ ਰਵੀ।
ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ, ਜਿਵੇਂ ਤੁਹਾਡੀ ਵਾਈਫ ਨੂੰ ਲੈਣ ਆਏ, ਕੀ ਮੰਗ ਕਰਦੇ ਹੋ?
ਵੀ ਮੈਨੂੰ ਲਿਖ ਕੇ ਦੇਣ ਕਿ ਕੁੜੀ ਨੂੰ ਕੁਛ ਹੁੰਦਾ, ਕੱਲ੍ਹ ਨੂੰ ਬੱਚੇ ਨੂੰ ਕੁਛ ਹੁੰਦਾ, ਕੁੜੀ ਪ੍ਰੈਗਨੈਂਟ ਹੈ, ਇਹ ਜ਼ਿੰਮੇਵਾਰ ਹੈ ਅਤੇ ਇਹੀ ਛੱਡ ਲੈ ਕੇ ਜਾਣਗੇ।
ਇਹ ਸਟਾਂਪ ਸਟਾਂਪ ਵਗੈਰਾ ਕੋਈ ਲਿਖਾਉਣ ਦੀ ਗੱਲ ਕੀਤੀ ਹੋਈ ਹੈ?
ਹਾਂਜੀ, ਉਹ ਬਿਆਨ ਦੇ ਕੇ ਜਾਣ ਲਿਖ ਕੇ ਥਾਣੇ ਦੇ ਵਿੱਚ ਹੈਬੋਵਾਲ।
ਹਾਂਜੀ ਮੈਮ, ਕੀ ਨਾਮ ਹੈ?
ਨੀਤੂ।
ਤੁਹਾਡੇ ਹਸਬੰਡ ਦਾ ਕੀ ਨਾਮ ਹੈ?
ਕੁਨਾਲ।
ਤੁਸੀਂ ਮੈਰਿਜ ਕਰਕੇ ਲੁਧਿਆਣੇ ਆਏ ਹੋ, ਹਨਾ?
हाँ जी।
ਕਿੰਨਾ ਟਾਈਮ ਹੋ ਗਿਆ ਤੁਹਾਡੀ ਮੈਰਿਜ ਨੂੰ?
3 मंथ।
ਤੁਸੀਂ ਪਿੱਛੋਂ ਕਿੱਥੇ ਦੇ ਰਹਿਣ ਵਾਲੇ ਹੋ?
मैं बास गाँव की रहने वाली हूँ, बास अकबरपुर।
ਜਿਵੇਂ ਕਿ ਤੁਹਾਡੇ ਹਸਬੰਡ ਨਾਲ ਤੁਹਾਡੀ ਲਵ ਮੈਰਿਜ ਹੋਈ ਹੈ ਜਾਂ ਅਰੇਂਜ ਮੈਰਿਜ ਹੋਈ?
Love marriage.
ਠੀਕ ਹੈ ਜੀ, ਮਤਲਬ ਫੈਮਿਲੀ ਤੋਂ ਵੀ।
हाँ जी, अगेंस्ट हुई।
ਠੀਕ ਹੈ, ਤੇ ਜਿਵੇਂ ਹੁਣ ਸਾਨੂੰ ਪਤਾ ਲੱਗਾ ਤੁਹਾਡੇ ਮਦਰ ਲੈਣ ਆਏ ਆ ਤੁਹਾਨੂੰ, ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ ਤੇ?
हाँ जी, हाँ जी। बस यही कि मम्मा रक्षाबंधन के लिए मुझे लेने आई है, वो कहते कि मैं एक्सेप्ट कर रही हूँ तुम दोनों के रिश्ते में, ये मैं खुशी खुशी ਤੈਨੂੰ लेके जाना चाहती हूँ।
ਕਹਿਣ ਦਾ ਮਤਲਬ ਪਰਿਵਾਰ ਦੇ ਵਿੱਚੋਂ ਕਿਸੇ ਹੋਰ ਪਰਿਵਾਰ ਦੇ ਮੈਂਬਰ ਨੂੰ ਇਸ ਗੱਲ ਦੀ ਇਤਰਾਜ਼ਗੀ ਜਾਂ ਕੋਈ ਨਾਰਾਜ਼ ਹੈ?
नहीं, अब तक तो यही बोला है, मतलब बॉन्ड के लिए वो मुझे लेने आए हैं ताकि मतलब फैमिलीज में ऐसे अच्छे से रिलेशनशिप बन जाए।
आप पहले भी आ चुके हैं?
सारी फैमिलीज ने ऐसे ही बोला है।
पहले भी आ चुके हैं?
हाँ जी, पहले आए थे।
कितनी बार अब तक मिल चुके हैं?
7-8 बार हो चुका है।
हो चुका है।
हाँ जी।
कभी कोई दिक्कत परेशानी किसी को भी किसी को?
नहीं, अब तक तो आए नहीं है।
ठीक रहा सर।
हाँ जी।
तो मम्मा से आप क्या कहना चाहते हैं? मम्मा के लिए क्या कहना चाहते हैं? जैसे मम्मा आज आए हैं लेने आपको, तो कुछ त्योहार के लिए लेके जा रहे हैं?
हाँ जी। कुछ यार मतलब।
रक्षाबंधन का त्योहार है ना, इसी करके लेने आए ना, तो आप जा रहे हो साथ में?
हाँ जी, हाँ जी, हाँ जी, फेस्टिवल्स के लिए लेना। हाँ जी, हाँ जी। हाँ जी, मम्मा के साथ जा रहे हैं।
तो इसके बारे में कुछ आपने एडवोकेट साहब के साथ बात की थी कि कुछ उन लोगों ने बनाने को कागज पत्र बोला था लिखने के लिए?
हाँ जी, ऐसे तो उन्होंने बोला था, मतलब कि ऐसे लिख के फिर लिखा पति के थ्रू भेज दिया जाए।
ਤੇ ਤੁਸੀਂ ਸਹਿਮਤ ਹੋ ਆਪਣੇ ਮੰਮਾ ਨਾਲ ਜਾਣ ਵਾਸਤੇ?
हाँ जी।
ਪਿੱਛੇ ਜਿਵੇਂ ਤੁਹਾਡੇ ਹਸਬੰਡ ਨੂੰ ਥੋੜ੍ਹਾ ਡਾਊਟਫੁਲ ਹੋ ਰਿਹਾ ਹੈਗਾ ਹੈ ਕਿ ਇੱਕਦਮ ਲੈਣ ਆ ਗਏ ਹੈਗੇ ਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ 'ਤੇ?
हाँ जी, हाँ जी। ਉਹ ਸਟਾਰਟਿੰਗ 'ਚ ਤਾਂ ਸਭ ਨੂੰ ਹੁੰਦਾ ਹੀ ਹੈ, ਦੇਖੋ ਫਿਰ ਕੋਈ ਨਾ ਹੌਲੀ ਹੌਲੀ ਸਹੀ ਵੀ ਹੋ ਜਾਣਾ।
ਜਿਵੇਂ ਤੁਹਾਡੇ ਹਸਬੰਡ ਨੇ ਐਫੀਡੇਵਿਟ ਬਣਾਉਣ ਦੀ ਗੱਲ ਕੀਤੀ, ਤੁਸੀਂ ਸਹਿਮਤ ਹੋ ਉਹਨਾਂ ਦੇ ਨਾਲ?
ਹਾਂਜੀ।
ਠੀਕ ਹੈ ਜੀ, ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਆਪਣੇ ਲਈ ਕੀ
यही कि मैं मतलब अपने ਜਾਵਾਂ तो अपने ਘਰਦਿਆਂ ਦੀ रिस्पॉन्सिबिलिटी के थ्रू ਜਾਵਾਂ, मैंने जैसे लेके जाना चाहता वैसे मैंने ਛੱਡ भी जाए।
ਹਾਂਜੀ ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਸੁਮਨ।
ਜਿਵੇਂ ਕਿ ਤੁਹਾਡੇ ਬੇਟੇ ਦੀ ਮੈਰਿਜ ਹੋਈ ਹੈ,
ਕਿੱਥੇ ਦੇ ਰਹਿਣ ਵਾਲੇ ਹੋ?
ਹਾਂ, ਅਸੀਂ ਜੀ ਲੁਧਿਆਣਾ ਜੱਸਿਆ ਰੋਡ ਹੈਬੋਵਾਲ।
ਕਿੱਥੇ ਦੇ ਰਹਿਣ ਵਾਲੇ ਹੋ?
अच्छा,
ਤੇ ਜਿਵੇਂ ਕਿ ਤੁਹਾਡੇ ਬੇਟੇ ਦੀ ਮੈਰਿਜ ਹੋਈ ਹੈ, ਕੀ ਨਾਮ ਹੈ ਬੇਟੇ ਦਾ?
ਕੁਨਾਲ।
ਬੇਟੇ ਨੇ ਲਵ ਮੈਰਿਜ ਕਰਾਈ ਹੋਈ ਹੈ?
ਹਾਂਜੀ, ਲਵ ਮੈਰਿਜ।
ਲੜਕੀ ਕਿੱਥੋਂ ਦੀ ਹੈ?
ਲੜਕੀ ਹੈਗੀ ਜੀਂਦ ਰੋਡ ਤੇ ਬਾਸ ਅਕਬਰ ਪਿੰਡ ਹੈ ਉੱਥੋਂ ਦੀ।
कितनी देर हो गई?
3 ਮਹੀਨੇ ਹੋ ਗਏ।
3 महीने हो गए। अब कैसे चल रहा है परिवार के बीच मिलना जुलना?
ਅਸੀਂ ਚਾਹੁੰਦੇ ਹਾਂ ਕਿ ਸਾਰੇ ਪਰਿਵਾਰ ਵੀ ਉਹਦੇ ਮਾਇਕੇ ਵਾਲੇ ਵੀ ਉਹਦੇ ਨਾਲ ਰਹਿਣ ਅਤੇ ਅਸੀਂ ਤਾਂ ਉਹਦੇ ਨਾਲ ਹੈ ਹੀ ਹੈ ਹਾਂ, ਵੀ ਉਹ ਸਾਰੇ ਉਹਦੇ ਨਾਲ ਵਧੀਆ ਰਹਿਣ, ਉਹਨੂੰ ਲੈ ਕੇ ਜਾਣ, ਛੱਡ ਕੇ ਜਾਣ, ਆਵਾਜਾਈ ਉਹਨਾਂ ਦੀ ਲੱਗੀ ਰਹੇ ਦੋਵਾਂ ਦੀ।
ਤੁਹਾਡੇ ਕਹਿਣ ਦਾ ਮਤਲਬ ਜਿਹੜੇ ਵਿਧੀ ਅਨੁਸਾਰ ਤਿਉਹਾਰ ਆਉਂਦੇ, ਕੋਈ ਵੀ ਦਿਨ ਆਉਂਦੇ ਆ, ਖੁਸ਼ੀ ਦੇ ਦਿਨ ਆਉਂਦੇ, ਸਾਰੇ ਰਲ ਮਿਲ ਕੇ ਮਨਾਉਣ।
ਹਾਂ, ਅਸੀਂ ਮਿਲਣਾ ਵਰਤਣਾ ਚਾਹੁੰਦੇ ਹਾਂ। ਹਾਂ, ਅਸੀਂ ਚਾਹੁੰਦੇ ਕਿ ਰਲ ਮਿਲ ਕੇ ਮਨਾਏ ਜਾਣ।
ਉਧਰ ਪਰਿਵਾਰ ਨਾਲ ਤੁਹਾਡੀ ਗੱਲਬਾਤ ਹੁੰਦੀ ਹੈ?
ਹਾਂਜੀ, ਗੱਲਬਾਤ ਹੁੰਦੀ ਹੈ।
ਕਿੰਨੀ ਕੁ ਵਾਰ ਮਿਲਣ ਆਏ ਬੱਚੀ ਨੂੰ?
ਘੱਟੋ ਘੱਟ 7-8 ਵਾਰ ਆ ਚੁੱਕੇ ਆ।
ਆ ਚੁੱਕੇ ਆ। ਤੇ ਕਿੱਦਾਂ ਲੱਗਿਆ ਤੁਹਾਨੂੰ ਮਿਲ ਵਰਤ ਕੇ?
ਬਸ ਦੇਖੋ ਜੀ, ਹਾਲੇ ਤੱਕ ਤਾਂ ਮਤਲਬ ਕਿ ਉਹੀ ਚੱਲ ਰਿਹਾ ਵਾ ਕੁਛ ਉਲਝਾ ਸੁਲਝਾ ਕੁਛ। ਅੱਗੋਂ ਅਸੀਂ ਇਹੀ ਚਾਹਾਂਗੇ ਕਿ ਸਾਡਾ ਰਿਸ਼ਤਾ ਸੁਲਝਿਆ ਰਹੇ, ਵਧੀਆ ਰਹੇ।
ਬੱਚਾ ਕੀ ਕਹਿ ਰਿਹਾ ਤੁਹਾਡਾ?
ਬੇਟਾ ਵੀ ਇਹੀ ਚਾਹੁੰਦਾ ਵਾ ਕਿ ਸਾਡੀ ਮਤਲਬ ਕਿ ਕੁੜੀ ਆਪਣੇ ਮਾਇਕੇ ਜਾਵੇ, ਮਤਲਬ ਕਿ ਪੇਕੇ ਜਾਵੇ ਆਵੇ, ਵਧੀਆ ਰਹਿਣ, ਉਹਦੇ ਨਾਲ ਮਿਲਣ ਵਰਤਣ। ਮੁੰਡਾ ਵੀ ਇਹੀ ਚਾਹੁੰਦਾ।
ਜਿਹੜੀ ਤੁਹਾਡੀ ਨੂੰਹ ਆ, ਉਹ ਘਰ ਚ ਆਈ 3 ਮਹੀਨੇ ਹੋ ਗਏ ਆ, ਸੇਵਾ ਕਰਦੀ ਤੁਹਾਡੀ?
ਹਾਂਜੀ। ਹਾਂਜੀ ਹਾਂਜੀ, ਕਰਦੀ ਹੈ ਜੀ।
ਰੋਟੀ ਪਾਣੀ, ਚਾਹ ਪਾਣੀ,
ਹਾਂਜੀ ਹਾਂਜੀ ਜੀ, ਕਰਦੀ ਹੈ।
ਕਿਸੇ ਗੱਲ ਦੀ ਕਮੀ ਕੋਈ ਨਹੀਂ?
ਨਹੀਂ ਜੀ ਨਹੀਂ, ਕੋਈ ਕਮੀ ਨਹੀਂ ਜੀ।
ਮਤਲਬ ਤੁਸੀਂ ਖੁਸ਼ ਹੋ?
ਹਾਂਜੀ, ਖੁਸ਼ ਹਾਂ ਜੀ ਅਸੀਂ।
ਬੱਚੀ ਨੂੰ ਤੁਸੀਂ ਅੱਜ ਤੋਰ ਰਹੇ ਹੋ?
ਹਾਂਜੀ।
ਤੇ ਇਹਦੇ ਲਈ ਕੋਈ ਡਾਕੂਮੈਂਟ ਲਈ ਐਡਵੋਕੇਟ ਸਾਹਿਬ ਨਾਲ ਗੱਲ ਕੀਤੀ ਤੇ
ਹਾਂਜੀ, ਅਸੀਂ ਹਾਂਜੀ ਐਡਵੋਕੇਟ ਦੇ ਥਰੂ ਅਸੀਂ ਲਿਖਾ ਕੇ ਫਿਰ ਭੇਜਾਂਗੇ ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿੱਦਾਂ ਇਹ ਲੈ ਕੇ ਜਾ ਰਹੇ ਉੱਦਾਂ ਹੀ ਇਹਨੂੰ ਵਾਪਸ ਛੱਡ ਕੇ ਜਾਣ, ਤਾਂ ਜੋ ਕਿ ਅੱਗੇ ਵੀ ਇਹ ਕੁੜੀ ਜਾਣ ਆਉਣ ਜੋਗੀ ਰਹੇ।
ਤਾਂ ਕਿ ਤੁਹਾਡਾ ਜਿਹੜਾ ਵਿਸ਼ਵਾਸ ਉਹ ਬਣਿਆ ਰਹੇ ਤੇ ਹਰ ਵਾਰੀ ਪਰਿਵਾਰ ਵਾਂਗੂ ਪਰਿਵਾਰ ਆਪਣੇ ਬੱਚਿਆਂ ਨੂੰ।
ਬਣਿਆ ਰਹੇ ਅਤੇ ਇਹ ਅੱਗੋਂ ਹਾਂਜੀ ਹਾਂਜੀ ਅੱਗੋਂ ਵੀ ਵੀ ਕੁਛ ਵੀ ਹੁੰਦਾ ਵਾ, ਵਿਆਹ ਸ਼ਾਦੀ ਕੁਛ ਵੀ ਹੁੰਦਾ, ਆ ਜਾ ਸਕੇ ਕੁੜੀ।
ਤੇ ਲੜਕੇ ਨੂੰ ਕਿਉਂ ਨਹੀਂ ਨਾਲ ਲੈ ਕੇ ਜਾ ਰਹੇ? ਲੜਕੇ ਨੂੰ ਜਾਣਾ ਚਾਹੀਦਾ ਕਿ ਤੁਹਾਡੇ ਹਿਸਾਬ ਨਾਲ?
ਕੋਈ ਗੱਲ ਨਹੀਂ ਜੀ, ਸਾਨੂੰ ਹਜੇ ਇਸ ਗੱਲ ਦਾ ਕੋਈ ਗੁੱਸਾ ਨਹੀਂ ਹੈਗਾ ਵੀ ਲੜਕੇ ਨੂੰ ਨਹੀਂ ਲੈ ਕੇ ਜਾ ਰਹੇ, ਪਹਿਲਾਂ ਆਪਣੀ ਲੜਕੀ ਨੂੰ ਲੈ ਕੇ ਜਾਣਗੇ, ਕੋਈ ਨਾ ਬਾਅਦ 'ਚ ਮੁੰਡਾ ਵੀ ਜਾਏਗਾ, ਇੱਦਾਂ ਦੀ ਕੋਈ ਉਹ ਨਹੀਂ ਹੈਗੀ।
ਹਾਂਜੀ ਆਂਟੀ ਜੀ, ਕੀ ਨਾਮ ਹੈ ਤੁਹਾਡਾ?
आपका नाम क्या है?
बाला नाम।
हाँ जी, बन्ना।
बाला।
अच्छा, क्या हुआ?
ਬਾਲਾ। ਬਾਲਾ।
अच्छा, बोलो।
ਕਿੱਥੋਂ ਦੀ ਤੁਸੀਂ ਆਏ ਹੋ?
बस।
ਤੁਸੀਂ ਅੱਜ ਆਪਣੀ ਕੁੜੀ ਨੂੰ ਲੈਣ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
मैं कुड़ी ले के जाऊँ, खुशी खुशी रिश्ता होगा। कुड़ी खुशी खुशी से लेके जाऊँगी।
कितनी देर हो गई है ये शादी हुई थी बच्चों की? कितनी देर हो
3 महीने हो गए।
गई? आप इस शादी से सहमत हो?
हाँ, कुछ हाँ जी, फिर पहले तो कौन सी, अब तो सा।
तो परिवार में और भी मेंबर हैं आपके, तो उन लोगों को पता है अभी आप लड़की को लेने आए हैं? घर में तो मालूम है ना सबको कि आप गुड़िया को लेने आए हो आज?
हाँ, सबको मालूम है।
क्या बोल रहे हैं अभी आने के बाद जैसे लेके जाना है वैसे ही छोड़ के जाना है, इसके बारे में बात हुई आपस में कोई?
हाँ, ये
गुड़िया के साथ क्या बात हुई?
गुड़िया के साथ मैंने यही है कि रक्षाबंधन पर
गुड़िया आपके साथ जाके खुश है?
कुछ
आप भी खुश है ले जाकर? जैसे लेके जा रहे वैसे ही छोड़ के जाना है बाद में?
बेचे छोड़ के जाऊँगी।